ਵਾਹਿਗੁਰੂ, ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆ ਜਾਓ, ਜੀ ਆਇਆਂ ਨੂੰ, ਬਹਿ ਜਾਓ। ਠੀਕ ਹੈ, ਅਸੀਂ ਬਿਲਕੁਲ ਠੀਕ ਹਾਂ। ਤੈਨੂੰ ਸੋਚ ਆਉਂਦੀ ਹੁੰਦੀ ਭਲਾ ਕਿ ਜ਼ਿੰਦਗੀ ਕਿਤੇ ਹੋਰ ਹੈ ਤੇ ਆਦਮੀ ਕਿਤੇ ਹੋਰ ਦੌੜਿਆ ਫਿਰਦਾ ਹੈ। ਮਹਾਰਾਜ ਜੀ ਆਪਾਂ ਨੂੰ ਜ਼ਿੰਦਗੀ ਬਾਰੇ ਦੱਸਦੇ ਹਨ, ਜ਼ਿੰਦਗੀ ਜੀਣ ਦਾ ਢੰਗ ਦੱਸਦੇ ਹਨ, ਤੇ ਆਦਮੀ ਉਹਦੇ ਤੋਂ ਬਿਲਕੁਲ ਹੀ ਨਾਵਾਕਫ, ਹੋਰ ਖੇਡਾਂ ਵਿੱਚ ਰੁੱਝਿਆ ਹੋਇਆ ਹੈ। ਹੁਣ ਆਪਾਂ ਨੂੰ ਦੱਸਦੇ ਕਿ ਸਰੀਰ ਦਾ ਬਹੁਤਾ ਹਿੱਸਾ ਪਾਣੀ ਹੈ, ਇਹ ਪਾਣੀ ਦੇ ਸਹਾਰੇ ਕਾਇਮ ਰਹਿੰਦਾ ਹੈ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋ। ਤੇ ਫਿਰ ਦੱਸਿਆ ਕਿ ਸਰੀਰ ਜਦੋਂ ਕਾਇਮ ਤੇ ਪਾਣੀ ਨਾਲ ਰਹਿੰਦਾ, ਪਰ ਇਹਨੂੰ ਜੀਂਦਾ ਹਵਾ ਰੱਖਦੀ ਹੈ, ਸਵਾਸ ਇਹਨੂੰ ਜੀਂਦੇ ਰੱਖਦੇ ਹੈ। ਕਾਇਮ ਪਾਣੀ ਨਾਲ ਰਹਿੰਦਾ, ਪਰ ਕੱਲਾ ਪਾਣੀ, ਪਰ ਪਾਣੀ ਨੂੰ ਜਿਉਂਦੇ ਨਹੀਂ ਰੱਖ ਸਕਦਾ। ਜਿਉਂਦਾ ਇਹ ਹੁੰਦਾ ਹੈ ਸਵਾਸਾਂ ਦੇ ਨਾਲ, ਹਵਾ ਦੇ ਨਾਲ। ਤੇ ਹੁਣ ਦੱਸਦੇ ਕਿ ਜ਼ਿੰਦਗੀ ਆਪਾਂ ਜੋ ਜਿਉਂਦੇ ਹਾਂ, ਸੌਰੀ, ਕਿ ਜੋ ਜ਼ਿੰਦਗੀ ਆਪਾਂ ਜਿਉਂਦੇ ਹਾਂ, ਉਹ ਧਰਤੀ ਤੇ ਜਿਉਂਦੇ ਹਾਂ, ਤੇ ਧਰਤੀ ਹੀ ਆਪਾਂ ਨੂੰ ਜ਼ਿੰਦਗੀ ਜਿਉਣ ਵਾਸਤੇ ਸਭ ਕੁਝ ਦਿੰਦੀ ਹੈ। ਪਰ ਜਿਉਂਦੇ ਧਰਤੀ ਤੇ ਹਾਂ, ਉਹ ਧਰਤੀ ਹੀ ਆਪਾਂ ਨੂੰ ਜ਼ਿੰਦਗੀਆਂ ਵਾਸਤੇ ਸਭ ਕੁਝ ਦਿੰਦੀ ਹੈ ਧਰਤੀ। ਪੈਰਾਂ ਨੂੰ ਪਹਿਨਣ ਨੂੰ ਜੁੱਤੀ ਧਰਤੀ ਤੋਂ ਆਉਂਦੀ ਹੈ, ਕੱਪੜੇ ਧਰਤੀ ਤੋਂ ਆਉਂਦੇ ਹਨ। ਆਪਾਂ ਜਿਨ੍ਹਾਂ ਘਰਾਂ ਵਿੱਚ ਰਹਿੰਦੇ ਹਾਂ, ਇਹ ਧਰਤੀ ਵਿੱਚੋਂ ਨਿਕਲੀਆਂ ਚੀਜ਼ਾਂ ਨਾਲ ਬਣੇ ਹੋਏ ਹਨ। ਧਰਤੀ ਸਾਰੇ ਜੀਆਂ ਦਾ ਘਰ ਹੈ ਤੇ ਧਰਤੀ ਹੀ ਆਪਾਂ ਨੂੰ ਛਕਣ ਨੂੰ ਅਣਗਿਣਤ ਕਿਸਮ ਦੇ ਫਲ, ਸਬਜ਼ੀਆਂ, ਮੇਵੇ, ਦਾਣੇ, ਦਾਲਾਂ ਆਦਿ ਦਿੰਦੀ ਹੈ। ਧਰਤੀ ਹੀ ਹੈ ਜਿਹੜੀ ਆਪਾਂ ਨੂੰ ਦੁੱਧ ਦਿੰਦੀ ਹੈ ਤੇ ਦੁੱਧ ਤੋਂ ਬਣੇ ਪਦਾਰਥ। ਗਾਈਆਂ ਦੁੱਧ ਦਿੰਦੀਆਂ ਹਨ ਤੇ ਗਾਈਆਂ ਵੀ ਧਰਤੀ ਤੇ ਰਹਿੰਦੀਆਂ ਹਨ ਤੇ ਧਰਤੀ ਤੇ ਉੱਗਿਆ ਹੋਇਆ ਘਾਹ ਹੀ ਉਹਨਾਂ ਦੀ ਖੁਰਾਕ ਹੁੰਦੀ ਤੇ ਉਸ ਘਾਹ ਤੋਂ ਹੀ ਪਰਮਾਤਮਾ ਦੁੱਧ ਬਣਾਉਂਦਾ ਹੈ ਗਾਈਆਂ ਦੇ ਅੰਦਰ। ਜਦੋਂ ਹਿੰਦੂ ਸੱਜਣਾਂ ਨੇ ਇਹ ਦੇਖਿਆ ਕਿ ਗਾਂ ਦੁੱਧ ਦਿੰਦੀ ਹੈ, ਤੇ ਉਹਨਾਂ ਨੂੰ ਯਾਦ ਆਇਆ ਕਿ ਦੁੱਧ ਤਾਂ ਆਪਣੇ ਬੱਚਿਆਂ ਨੂੰ ਮਾਂ ਪਿਆਉਂਦੀ ਹੈ, ਤੇ ਉਹਨਾਂ ਨੇ ਗਊ ਨੂੰ ਬਹੁਤ ਸਤਿਕਾਰਾਂ ਨਾਲ ਗਊ ਮਾਤਾ ਆਖਿਆ। ਤੇ ਫਿਰ ਧਰਤੀ ਦੇ ਉੱਤੇ ਵਹਿੰਦੀਆਂ ਕਵਿਤਾਵਾਂ ਵਰਗੀਆਂ ਨਦੀਆਂ, ਧਰਤੀ ਤੇ ਅਹਿਲ ਅਡੋਲ ਖਲੋਤੇ ਕਵਿਤਾਵਾਂ ਵਰਗੇ ਪਹਾੜ, ਕਵਿਤਾਵਾਂ ਵਰਗੇ ਬਾਗ, ਕਵਿਤਾਵਾਂ ਵਰਗੇ ਫੁੱਲਾਂ ਨਾਲ ਭਰੇ ਬਗੀਚੇ, ਕਵਿਤਾਵਾਂ ਵਰਗੀਆਂ ਉਹਨਾਂ ਬਗੀਚਿਆਂ ਚੋਂ ਉੱਡਦੀਆਂ ਮਹਿਕਾਂ, ਤੇ ਸਾਰੀ ਧਰਤੀ ਤੇ ਹਰਿਆਵਲ ਵਿਛੀ ਹੋਈ ਵੀ ਕੋਈ ਡਾਢੀ ਪਿਆਰੀ ਕਵਿਤਾ ਲੱਗਦੀ। ਕਵਿਤਾਵਾਂ ਵਰਗੀਆਂ ਧੁੱਪਾਂ, ਕਵਿਤਾਵਾਂ ਵਰਗੀਆਂ ਰਾਤ ਦੀਆਂ ਚਾਨਣੀਆਂ, ਕਵਿਤਾਵਾਂ ਵਰਗੇ ਜੰਗਲ, ਕਵਿਤਾਵਾਂ ਵਰਗੇ ਰੇਤ ਥਲ। ਕਵਿਤਾ ਹੀ ਕਵਿਤਾ ਲੱਗਦੀ ਹੈ ਧਰਤੀ। ਮਹਾਰਾਜ ਜੀ ਕਹਿੰਦੇ, ਇਕਸ ਨਾ ਪੁੱਜੈ ਬੋਲ, ਜੇ ਪੂਰੇ ਪੂਰਾ ਕਰ ਮਿਲੇ। ਉਹ ਕਹਿੰਦੇ ਜੇ ਉਸ ਪੂਰੇ ਪਰਮਾਤਮਾ ਨੇ ਜੋ ਬਣਾਇਆ ਹੋਇਆ, ਉਹਦੀ ਰਚਨਾ ਦੀ ਜੇ ਗੱਲ ਕਰਨੀ ਹੋਵੇ ਤੇ ਇੱਕ ਵੀ ਗੱਲ ਨਹੀਂ ਕੀਤੀ ਜਾ ਸਕਦੀ। ਵੱਡਾ ਆਖਣ ਭਾਰਾ ਤੋਲ। ਕਿ ਉਹਦੀ ਰਚਨਾ ਦੀ, ਧਰਤੀ ਵੀ ਉਹਦੀ ਰਚਨਾ ਹੈ ਨਾ, ਕਿ ਉਹਦੀ ਰਚਨਾ ਦੀ ਗੱਲ ਕਰਨ ਲਈ ਬਹੁਤ ਵੱਡੀ ਗੱਲ ਤੇ ਬਹੁਤ ਭਾਰੀ ਤੋਲ ਵਾਲੀ ਗੱਲ ਹੋ ਨਹੀਂ ਸਕਦੀ। ਕਿੰਨੀ ਪਿਆਰੀ ਗੱਲ, ਇਸ ਨੂੰ ਸਮਝਣਾ ਜੀ। ਉਹ ਕਹਿੰਦੇ ਕਿ ਪਰਮਾਤਮਾ ਦੀ ਹਰ ਬਣਾਈ ਹੋਈ ਚੀਜ਼ ਉਸ ਪੂਰੇ ਨੇ ਬਣਾਈ ਹੋਈ, ਉਹ ਪੂਰੀ ਹੈ। ਇਕਸ ਨਾ ਪੁੱਜੇ ਬੋਲ ਜੇ ਪੂਰੇ ਪੂਰਾ ਕਰ ਮਿਲੇ। ਉਹਦੇ ਬਾਰੇ ਇੱਕ ਵੀ ਗੱਲ ਨਹੀਂ ਕੀਤੀ ਜਾ ਸਕਦੀ। ਵੱਡਾ ਆਖਣ ਭਾਰਾ ਤੋਲ, ਉਹਦੇ ਬਾਰੇ ਗੱਲ ਕਰਨੀ ਬਹੁਤ ਵੱਡੀ ਗੱਲ ਕਰਨੀ ਹੈ, ਬਹੁਤ ਭਾਰੀ ਗੱਲ ਕਰਨੀ ਹੈ, ਤੇ ਓਡੀ ਵੱਡੀ ਓਨੀ ਭਾਰੀ ਗੱਲ ਹੋ ਨਹੀਂ ਸਕਦੀ। ਹੋਰ ਹੌਲੀ ਮਤੀ ਹੌਲੇ ਬੋਲ। ਤੇ ਕਹਿੰਦੇ ਜੋ ਦੁਨੀਆ ਗੱਲਾਂ ਕਰਦੀ ਰਹਿੰਦੀ, ਉਹ ਤੇ ਹੌਲੀ ਮੱਤ ਦੀਆਂ ਗੱਲਾਂ ਹਨ, ਹੌਲੇ ਬੋਲ ਹਨ। How beautiful. ਕਿ ਜੋ ਦੁਨੀਆ ਗੱਲਾਂ ਕਰਦੀ ਰਹਿੰਦੀ, ਜਿਨ੍ਹਾਂ ਨੂੰ ਜ਼ਿੰਦਗੀ ਦਾ ਪਤਾ ਨਹੀਂ, ਉਹਨਾਂ ਦੀਆਂ ਗੱਲਾਂ ਹੌਲੀਆਂ ਹੁੰਦੀਆਂ ਹਨ, ਉਹਨਾਂ ਦੇ ਬੋਲ ਹੌਲੇ ਹੁੰਦੇ। ਧਰਤੀ ਪਾਣੀ ਪਰਬਤ ਭਾਰ। ਕਹਿੰਦੇ ਧਰਤੀ, ਪਾਣੀ ਤੇ ਪਰਬਤ, ਇਹਨਾਂ ਦਾ ਭਾਰ ਤੋਲਿਆ ਜਾ ਸਕਦਾ ਹੈ? ਮਤਲਬ ਕਿ ਇਹ ਇੰਨੇ ਕੀਮਤੀ ਹਨ। ਭਾਰ ਦਾ ਮਤਲਬ ਸਿਰਫ ਫਿਜ਼ੀਕਲ ਭਾਰ ਹੀ ਨਹੀਂ, ਇਹਨਾਂ ਦੀ ਵਡਿਆਈ। ਕਹਿੰਦੇ ਧਰਤੀ ਦੀ, ਪਾਣੀ ਦੀ, ਪਰਬਤਾਂ ਦੀ ਵਡਿਆਈ ਕਰ ਨਹੀਂ ਸਕਦੇ। ਤੇ ਕਹਿੰਦੇ ਕਿ ਉਹਨਾਂ ਨੂੰ ਤੋਲਣਾ ਤੇ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਸੁਨਿਆਰਾ ਆਪਣੀ ਛੋਟੀ ਜਿਹੀ ਤੱਕੜੀ ਵਿੱਚ ਤੋਲਦਾ ਹੈ। ਕਿਉ ਕੰਡੇ ਤੋਲੇ ਸੁਨਿਆਰ। ਕਹਿੰਦੇ ਉਹਨਾਂ ਬਾਰੇ ਗੱਲ ਕਰਨੀ ਇਸ ਤਰ੍ਹਾਂ ਹੈ, ਉਹਨਾਂ ਦਾ ਭਾਰ ਤੋਲਣਾ ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਸੁਨਿਆਰਾ ਆਪਣੀ ਛੋਟੀ ਜਿਹੀ ਤੱਕੜੀ ਵਿੱਚ ਕੁਛ ਤੋਲਦਾ ਹੈ। ਤੋਲਾ ਮਾਸਾ ਰਤਕ ਪਾਏ। ਤੇ ਕਹਿੰਦੇ ਸੁਨਿਆਰੇ ਦੀ ਤੱਕੜੀ ਛੋਟੀ ਜਿਹੀ ਹੁੰਦੀ ਤੇ ਉਹਦੇ ਜਿਹੜੇ ਵੱਟੇ ਹੁੰਦੇ, ਤੋਲੇ ਮਾਸੇ ਦੇ ਛੋਟੇ ਛੋਟੇ ਵੱਟੇ ਹੁੰਦੇ, ਤੇ ਉਹ ਕਿਸ ਤਰ੍ਹਾਂ ਇੰਨੀਆਂ ਭਾਰੀਆਂ ਚੀਜ਼ਾਂ ਤੋਲ ਸਕਦਾ? ਕਹਿਣ ਦਾ ਮਤਲਬ ਕਹਿੰਦੇ ਕਿ ਦੁਨਿਆਵੀ ਸੁਰਤੀ ਜਿਹੜੀ ਹੈ, ਉਹ ਇਹਨਾਂ ਚੀਜ਼ਾਂ ਬਾਰੇ ਇਸ ਤਰ੍ਹਾਂ ਹੀ ਗੱਲ ਕਰ ਸਕਦੀ ਹੈ ਜਿਸ ਤਰ੍ਹਾਂ ਸੁਨਿਆਰਾ ਆਪਣੀ ਤੱਕੜੀ ਵਿੱਚ ਸਾਰਾ ਦੁਨੀਆ ਦਾ ਸਾਰਾ ਪਾਣੀ ਆਪਣੀ ਛੋਟੀ ਜਿਹੀ ਤੱਕੜੀ ਵਿੱਚ ਪਾਉਣ ਦੀ ਕੋਸ਼ਿਸ਼, ਤੋਲਣ ਦੀ ਕੋਸ਼ਿਸ਼ ਕਰੇ, ਧਰਤੀ ਨੂੰ ਆਪਣੀ ਛੋਟੀ ਜਿਹੀ ਤੱਕੜੀ ਵਿੱਚ ਤੋਲਣ ਦੀ ਕੋਸ਼ਿਸ਼ ਕਰੇ, ਪਰਬਤ ਨੂੰ ਆਪਣੀ ਛੋਟੀ ਜਿਹੀ ਤੱਕੜੀ। ਕਹਿੰਦੇ ਦੁਨਿਆਵੀ ਸੁਰਤੀ ਇਹਨਾਂ ਚੀਜ਼ਾਂ ਬਾਰੇ ਬੋਲ ਹੀ ਨਹੀਂ ਸਕਦੀ। ਦੁਨਿਆਵੀ ਸੁਰਤੀ ਨੂੰ ਇਹਨਾਂ ਚੀਜ਼ਾਂ ਦੀ ਅਹਿਮੀਅਤ, ਇਹਨਾਂ ਦੀ ਅਜ਼ਮਤ, ਇਹਨਾਂ ਦੀ ਗ੍ਰੇਟਨੈਸ ਬਾਰੇ ਕਦੀ ਕੁਛ ਪਤਾ ਨਹੀਂ ਲੱਗ ਸਕਦਾ। ਸਮਝਣਾ ਜੀ, ਕਹਿੰਦੇ ਇਹ ਚੀਜ਼ਾਂ ਇੰਨੀਆਂ ਵੱਡੀਆਂ ਹਨ ਕਿ ਇਹਨਾਂ ਬਾਰੇ ਗੱਲ ਹੀ ਨਹੀਂ ਹੋ ਸਕਦੀ। ਧਰਤੀ ਤੇ ਆਪਾਂ ਰਹਿੰਦੇ ਹਾਂ, ਧਰਤੀ ਤੇ ਆਪਣਾ ਘਰ ਹੈ, ਧਰਤੀ ਸਭ ਕੁਛ ਖਾਣ ਨੂੰ ਦਿੰਦੀ, ਪਹਿਨਣ ਨੂੰ ਦਿੰਦੀ, ਖਾਣ ਵਾਸਤੇ ਜੋ ਪਕਾਉਣਾ ਹੁੰਦਾ ਉਹਦੇ ਲਈ ਅੱਗ ਦਿੰਦੀ, ਸਭ ਕੁਛ ਦਿੰਦੀ। ਇਹ ਚੀਜ਼ਾਂ ਆਪਾਂ ਨੂੰ ਮਹਾਰਾਜ ਜੀ ਆਪਣੀ ਜ਼ਿੰਦਗੀ ਬਾਰੇ ਦੱਸਦੇ। ਉਹ ਦੱਸਦੇ ਕਿ ਜ਼ਿੰਦਗੀ ਵਿੱਚ ਆਦਰ ਕਿੰਨ੍ਹਾਂ ਚੀਜ਼ਾਂ ਦਾ ਕਰਨਾ ਹੈ, ਜਿਨ੍ਹਾਂ ਨੂੰ ਆਪਾਂ ਪਛਾਣਦੇ ਹੀ ਨਹੀਂ, ਜਿਨ੍ਹਾਂ ਬਾਰੇ ਆਪਾਂ ਕਦੀ ਸੋਚਦੇ ਹੀ ਨਹੀਂ, ਧਰਤੀ ਬਾਰੇ। ਤੇ ਉਹ ਕਹਿੰਦੇ ਕਿ ਜੇ ਤੂੰ ਵੇਖਣ ਲੱਗੇ ਤੇ ਤੂੰ ਸੁੰਨ ਹੋ ਜਾਏਗਾ ਕਿ ਕੋਈ ਗੱਲ ਨਹੀਂ ਕੀਤੀ ਜਾ ਸਕਦੀ। ਤੇ ਫਿਰ ਕਹਿੰਦੇ ਕਿ ਜੇ ਇੰਨਾ ਕੁਛ ਹੈ ਇਹ ਗੱਲਾਂ ਕਰਨ ਨੂੰ, ਜ਼ਿੰਦਗੀ ਦੀਆਂ ਗੱਲਾਂ ਕਰਨ ਨੂੰ, ਕਿ ਇੱਕ ਜਿਸ ਤਰ੍ਹਾਂ ਧਰਤੀ ਦੀ ਗੱਲ ਹੋਈ, ਥੋੜ੍ਹੀ ਜਿਹੀ ਗੱਲ ਅੱਜ ਹੋਈ, ਥੋੜ੍ਹੀ ਜਿਹੀ ਕੱਲ੍ਹ ਨੂੰ ਕਰਾਂਗੇ, ਪਰ ਇਹ ਗੱਲ ਹੋ ਨਹੀਂ ਸਕਦੀ। ਆਪਣੀ ਜ਼ਿੰਦਗੀ ਬਾਰੇ ਗੱਲ ਹੋ ਨਹੀਂ ਸਕਦੀ। ਤੇ ਅਸਲ ਵਿੱਚ ਤੇ ਗੱਲ ਜ਼ਿੰਦਗੀ ਦੀ ਸੀ ਨਾ। ਤੇ ਉਹ ਹੈ ਕੋਈ ਕਵਿਤਾ ਇਸ਼ਕੇ ਦੀ, ਮਹਾਨ ਅਮੜੀ ਧਰਤ ਲੋਕੋ, ਹੈ ਕੋਈ ਕਵਿਤਾ ਇਸ਼ਕੇ ਦੀ, ਮਹਾਨ ਅਮੜੀ ਧਰਤ ਲੋਕੋ। ਹੈ ਕੋਈ ਕਵਿਤਾ ਇਸ਼ਕੇ ਦੀ, ਮਹਾਨ ਅਮੜੀ ਧਰਤ ਲੋਕੋ। ਪੌਣ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਮਹਤ ਮਹਾਨ, ਗ੍ਰੇਟ ਅਰਥ। ਤੋ ਦੇਖੀਂ, ਹੁਣ ਆਪਾਂ ਨੂੰ ਜ਼ਿੰਦਗੀ ਬਾਰੇ ਹੋਰ ਜ਼ਿਆਦਾ ਖਿਆਲ ਆਇਆ ਕਰਨਗੇ ਤੇ ਆਪਾਂ ਹੈਰਾਨੀਆਂ ਦੀ ਕਿਸੇ ਗਲੀ ਵਿੱਚ। ਆਪਣਾ ਧਿਆਨ ਰੱਖੀਂ। ਰੱਬ ਰਾਖਾ, ਰੱਬ ਰਾਖਾ।